ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਲਾਈਕ ਐਂਡ ਕਮੈਂਟ ਜ਼ਰੂਰ ਕਰਿਓ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ। ਆਪਣਾ ਇੰਸਟਾਗ੍ਰਾਮ ਤੇ ਪੇਜ ਹੈਗਾ, ਉੱਥੇ ਜਾ ਕੇ ਪੇਜ ਨੂੰ ਤੁਸੀਂ ਫੋਲੋ ਕਰੋ। ਉੱਥੇ ਅਨੇਕਾਂ ਪ੍ਰਕਾਰ ਦੇ ਆਪਣੇ ਡਿਜ਼ਾਈਨ ਨੇਗੇ, ਤੁਸੀਂ ਉੱਥੇ ਜਾ ਕੇ ਚੈੱਕ ਕਰ ਸਕਦੇ ਹੋਗੇ। ਆਪਣਾ ਨੰਬਰ ਹੈਗਾ ਪਚਾਸੀ ਸਤਵੰਜਾ ਨੱਬੇ ਪੰਜ ਜ਼ੀਰੋ ਜ਼ੀਰੋ ਨੌ, ਇਹ 'ਤੇ ਤੁਸੀਂ ਆਰਡਰ ਦੇ ਸਕਦੇ ਹੋਗੇ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈਗਾ, ਕੋਈ ਵੀ ਤੁਹਾਡਾ ਆਪਣਾ ਡਿਜ਼ਾਈਨ ਹੈਗਾ ਤਾਂ ਤੁਸੀਂ ਉਹ ਸ਼ੇਅਰ ਕਰ ਸਕਦੇ ਹੋਗੇ। ਕੋਈ ਵੀ ਸਾਡਾ ਡਿਜ਼ਾਈਨ ਪਸੰਦ ਆਉਂਦਾ ਹੈਗਾ ਤਾਂ ਤੁਸੀਂ ਉਹਨੂੰ ਉਹ 'ਤੇ ਮਤਲਬ ਉਹ ਡਨ ਕਰਕੇ, ਯੈਸ ਨੋ ਕਰਕੇ ਤੁਸੀਂ ਆਪਣਾ ਰੈਡੀ ਕਰਵਾ ਸਕਦੇ ਹੋਗੇ। ਅੱਜ ਵਾਲੇ ਜਿਹੜੇ ਸੂਟ ਨੇਗੇ ਉਹ ਤੁਹਾਡੇ ਲਈ ਬਹੁਤ ਵਧੀਆ ਨੇਗੇ, ਖਾਸ ਨੇਗੇ। ਜਿਹੜੇ ਇਹ ਸੂਟ ਹੈਗਾ ਜੀ, ਇਹ ਚਨੌਨ ਦੇ ਉੱਪਰ ਬਣਿਆ ਹੋਇਆ, ਪਿਓਰ ਚਨੌਨ ਦੇ ਉੱਪਰ ਸਾਰਾ ਹੈਂਡ ਦਾ ਵਰਕ ਹੋਇਆ ਹੋਇਆ ਹੈਗਾ ਤੇ ਹਾਈਲਾਈਟ ਹੋਇਆ ਹੋਇਆ ਹੈਗਾ। ਇਹਦੇ ਵਿੱਚ ਬਹੁਤ ਸਾਰੇ ਕਲਰ ਨੇਗੇ। ਇਹਨੂੰ ਤੁਸੀਂ ਪਾਰਟੀ ਵੀਅਰ ਜਿੱਦਾਂ ਮਰਜ਼ੀ ਵੀਅਰ ਕਰ ਸਕਦੇ ਹੋਗੇ। ਠੀਕ ਹੈ ਜੀ। ਇੱਦਾਂ ਆਪਾਂ ਇਹ ਤੇ ਨੈਕ ਦਾ ਡਿਜ਼ਾਈਨ ਦੇਤਾ ਤੇ ਉੱਪਰ ਆਪਾਂ ਸਮੋਸਾ ਲੈਸ ਦੀ ਫਿਨਿਸ਼ਿੰਗ ਦੇਤੀ। ਠੀਕ ਹੈ। ਬਾਜੂ ਤੇ ਆਪਾਂ ਲਾਈ ਹੈਗੀ ਮਲਟੀ ਕਲਰ ਦੀ ਲੈਸ ਮੋਤੀਆਂ ਵਾਲੀ। ਬਹੁਤ ਜ਼ਿਆਦਾ ਸੋਹਣਾ ਸ਼ਾਨਦਾਰ ਸੂਟ ਰੈਡੀ ਹੋਇਆਗਾ। ਘੇਰੇ ਤੇ ਵੀ ਆਪਾਂ ਫਰੰਟ ਬੈਕ ਲੈਸ ਲਗਾਈ ਹੈ। ਇਹਦੇ ਨਾਲ ਹੈਗੀ ਹੈ ਜੀ ਕਰੇਪ ਦੀ ਬਾਟਮ ਪਲੇਨ। ਇਦਾਂ ਆਪਾਂ ਕੱਟ ਵਰਕ ਦਾ ਡਿਜ਼ਾਈਨ ਦਿੱਤਾ ਮੂਰੀਆਂ ਤੇ। ਤੁਸੀਂ ਇਹਦੇ ਨਾਲ ਮਤਲਬ ਪਲਾਜ਼ੋ ਵਗੈਰਾ, ਫਰੋਕ ਵਗੈਰਾ ਸਟਿਚ ਕਰਵਾ ਸਕਦੇ ਹੋ, ਸ਼ਰਾਰਾ, ਜਿੱਦਾਂ ਵੀ ਤੁਸੀਂ ਲਾਈਕ ਕਰਦੇ ਹੋਗੇ ਉੱਦਾਂ ਬਣਵਾ ਸਕਦੇ ਹੋ। ਨਾਲ ਆਪਾਂ ਰੱਖਿਆ ਜੀ ਚਨੌਨ ਦਾ ਦੁਪੱਟਾ। ਇੱਦਾਂ ਇਹਨੂੰ ਲੈਸ ਦੀ ਫਿਨਿਸ਼ਿੰਗ ਦੇ ਕੇ ਆਪਾਂ ਕੰਪਲੀਟ ਕੀਤਾ ਹੈਗਾ ਸੂਟ ਨੂੰ। ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਆਪਾਂ ਨੂੰ ਆਰਡਰ ਦੇ ਸਕਦੇ ਹੋ। ਇਹਦੇ ਨਾਲ ਇੱਕ ਬਲੈਕ ਸੀਗਾ, ਉਹ ਆਪਣਾ ਸੇਲ ਹੋ ਗਿਆ। ਉਹਦੀ ਆਪਣੇ ਤੋਂ ਵੀਡੀਓ ਵੀ ਨਹੀਂ ਪਈ ਹੈਗੀ ਕਿਉਂਕਿ ਕਸਟਮਰ ਦਾ ਐਮਰਜੈਂਸੀ ਸੂਟ ਸੀਗਾ, ਸਟਿਚਿੰਗ ਹੋ ਕੇ ਗਿਆ ਹੈਗਾ ਉਹ ਆਪਣਾ। ਪਰ ਸੂਟ ਇੰਸਟਾਗ੍ਰਾਮ ਤੇ ਜ਼ਰੂਰ ਤੁਹਾਨੂੰ ਵੀਡੀਓ ਸ਼ੋਅ ਹੋਊਗੀ, ਉੱਥੇ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋਗੇ। ਸੂਟ ਪਸੰਦ ਆਉਂਦਾ ਕੋਈ ਵੀ, ਤੁਸੀਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ ਪਚਾਸੀ ਸਤਵੰਜਾ ਨੱਬੇ ਪੰਜ ਜ਼ੀਰੋ ਜ਼ੀਰੋ ਨੌ ਤੇ ਮੈਸੇਜ ਕਰ ਸਕਦੇ ਹੋ। ਬਾਕੀ ਤੁਸੀਂ ਕਿਸੇ ਵੀ ਤਰ੍ਹਾਂ ਦਾ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ, ਉਹ ਕਰਵਾ ਸਕਦੇ ਹੋਗੇ। ਆਪਣੇ ਲਵੇ ਸਾਰੇ ਤਰ੍ਹਾਂ ਦਾ ਸਟੱਫ ਅਵੇਲੇਬਲ ਹੈਗਾ ਗਾ। ਇਹ ਹੈਗਾ ਜੀ ਟਿਸ਼ੂ ਪ੍ਰਿੰਟ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਇਹ ਸਿਰਫ ਆਪਣੇ ਕੋਲ ਇੱਕ ਜਾਂ ਦੋ ਸੂਟ ਅਵੇਲੇਬਲ ਨੇ। ਇੱਕ ਫਰੋਜ਼ੀ ਕਲਰ ਦੇ ਵਿੱਚ ਹੈਗਾ, ਜੇ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਲੈ ਸਕਦੇ ਹੋਗੇ। ਦੇਖੋ, ਇਹਦੇ ਨਾਲ ਹੈਗੀ ਹੈਗੀ ਬਾਟਮ ਪਲੇਨ। ਇਹ ਆਪਾਂ ਰੈਡੀ ਕੀਤਾ ਹੈਗਾ, ਆਪਣੇ ਕੋਲ ਇੱਕ ਜਾਂ ਦੋ ਸੂਟ ਅਵੇਲੇਬਲ ਨੇਗੇ ਇਹਦੇ ਨਾਲ ਦੇ। ਆਪਣੇ ਸਾਰੇ ਸੂਟ ਸੇਲ ਹੋ ਚੁੱਕੇ ਸੀਗੇ, ਅਨਸਟਿਚ ਚਲੇ ਗਏ, ਉਹਨਾਂ ਦੀ ਵੀ ਵੀਡੀਓ ਨਹੀਂ ਬਣੀ ਹੈਗੀ ਆਪਾਂ ਤੋਂ, ਤਾਂ ਕਰਕੇ। ਇਹਦੇ ਨਾਲ ਹੈਗੀ ਆ ਜੀ ਪਲੇਨ ਬਾਟਮ। ਥੋੜਾ ਜਿਹਾ ਕੈਮਰੇ ਦੇ ਵਿੱਚ ਕਲਰ ਦਾ ਫਰਕ ਆ ਜਾਂਦਾ, ਉਹਨੂੰ ਇਗਨੋਰ ਕਰਿਓ ਜੀ, ਕਈ ਕਲਰ ਸੇਮ ਨਹੀਂ ਆਉਂਦੇ ਹੈਗੇ। ਇਹਦੇ ਨਾਲ ਆਪਾਂ ਰੱਖਿਆ ਹੈਗਾ ਦੁਪੱਟਾ ਚਨੌਨ ਦਾ। ਢਾਈ ਮੀਟਰ ਦਾ ਦੁਪੱਟਾ, ਬਹੁਤ ਸੋਹਣਾ ਚਨੌਨ ਦਾ ਦੁਪੱਟਾ, ਪਰ ਇਹ ਹੈ ਸੈਮੀ ਹੈ, ਇਹ ਪਿਓਰ ਨਹੀਂ ਹੈਗਾ। ਸੈਮੀ ਵੀ ਪਿਓਰ ਨਾਲੋਂ ਘੱਟ ਨਹੀਂ ਲੱਗ ਰਿਹਾ, ਕਿਉਂਕਿ ਇਹ ਦੁਪੱਟਾ ਕੰਪਨੀ ਦਾ ਲਾਉਂਦੇ ਆਪਾਂ ਸਾਰੇ, ਨਾ ਭਾਰਤ ਦੇ ਦੁਪੱਟੇ ਯੂਜ਼ ਕਰਦੇ ਆ ਸੈਮੀ ਦੇ ਵੀ ਆਪਾਂ, ਤਾਂ ਕਰਕੇ ਇਹ ਬਹੁਤ ਸੋਹਣਾ, ਕੁਆਲਿਟੀ ਇੱਕ ਨੰਬਰ ਆ ਸੈਮੀ ਦੇ ਵਿੱਚ ਵੀ। ਅਰਜ ਖੁੱਲਾ ਡੁੱਲਾ ਬਹੁਤ ਜ਼ਿਆਦਾ ਸੋਹਣਾ ਹੈਗਾ ਦੁਪੱਟੇ ਦਾ, ਤੇ ਆਪਾਂ ਲੈਸ ਦੇ ਕੇ ਇਹਨੂੰ ਫਿਨਿਸ਼ਿੰਗ ਕੀਤੀ ਹੈਗੀ। ਇੱਕ ਆਪਣੇ ਕੋਲੇ ਸਟਿਚਿੰਗ ਦਾ ਵੀ ਰਸ਼ ਹੈਗਾ, ਆਪਣੇ ਵਰਕਰਾਂ ਕੋਲੇ ਹਰ ਤਰ੍ਹਾਂ ਦੇ suit, hand work, machine machine work, ਸਾਰੇ ਤਰ੍ਹਾਂ ਦੇ ਸੂਟ ਚੱਲ ਰਹੇ ਨੇਗੇ, ਤਾਂ ਕਰਕੇ ਆਪਣੇ ਕੋਲ ਰਸ਼। ਥੋੜ੍ਹਾ ਟਾਈਮ ਲੈ ਕੇ ਚੱਲਿਆ ਕਰੋ। ਥੋੜ੍ਹਾ ਜਿਹਾ ਕੋਈ ਐਮਰਜੈਂਸੀ ਸੂਟ ਹੁੰਦਾ ਆਪਾਂ ਕੱਢ ਦਿੰਦੇ ਆਂਗੇ, ਪਰ ਬਾਹਲਾ ਜ਼ਿਆਦਾ ਵੀ ਚਾਰ ਪੰਜ ਦਿਨਾਂ ਦਾ ਵੀ ਟਾਈਮ ਨਹੀਂ, ਇੱਕ ਉਹ ਵੀ ਇੱਕ ਹਫ਼ਤੇ ਦਾ ਟਾਈਮ ਚਾਹੀਦਾ ਆਪਾਂ ਨੂੰ ਰੈਡੀ ਹੋਣ ਤੇ। ਆਪਾਂ ਹੈਂਡ ਵਰਕ ਦੇ ਸੂਟ ਦੀ ਵੀ ਤੁਹਾਡੇ ਲਈ ਵੀਡੀਓ ਲੈ ਕੇ ਆਵਾਂਗੇ। ਨੈਕਸਟ ਸੂਟ ਹੈਗਾ ਜੀ ਗ੍ਰੀਨ ਕਲਰ ਦੇ ਉੱਪਰ, ਇਹ ਆਪਾਂ ਸੈਲਫ ਦੇ ਉੱਪਰ ਬਣਾਇਆ ਹੈਗਾ। ਦੇਖੋ ਬਹੁਤ ਜ਼ਿਆਦਾ ਸੋਹਣਾ ਹੈਗਾ, ਆਰੀ ਵਰਕ ਦੇ ਵਿੱਚ ਸੂਟ ਹੋਇਆ ਹੈ ਤੇ ਇਦਾਂ ਤੇ ਘੇਰ ਦਾ ਕੰਮ ਹੋਇਆ ਹੋਇਆ ਹੈਗਾ। ਸੈਂਟਰ ਪੈਨਲ ਨੇਗੇ ਤੇ ਵਿੱਚ ਆਪਾਂ ਫਲਾਵਰ ਦਾ ਡਿਜ਼ਾਈਨ ਦਿੱਤਾ ਕਲਰ 'ਚ, ਬਾਹਾਂ ਤੇ ਆਪਾਂ ਇਦਾਂ ਡਿਜ਼ਾਈਨ ਦਿੱਤਾ। ਤੁਹਾਨੂੰ ਇਹ ਸੂਟ ਪਸੰਦ ਆਉਂਦਾਗਾ ਤਾਂ ਤੁਸੀਂ ਕਿਸੇ ਵੀ ਸੇਮ ਸਟੱਫ ਅਵੇਲੇਬਲ ਨਹੀਂ ਹੋਣਾ, ਤੇ ਤੁਸੀਂ ਜਿੱਦਾਂ ਮੈਂ ਪਿਛਲੀ ਵੀਡੀਓ 'ਚ ਸਟੱਫ ਦਿਖਾਇਆ ਸੀ ਹੋਰ ਤਰ੍ਹਾਂ ਦੇ ਖਾਦੀ ਵਗੈਰਾ ਤੇ ਤੁਸੀਂ ਰੈਡੀ ਕਰਵਾ ਸਕਦੇ ਹੋ, ਉਹਦੇ ਉਹਦੇ ਵਿੱਚ ਆਪਣੇ ਕੋਲੇ ਹਰ ਤਰ੍ਹਾਂ ਦੇ ਕਲਰ ਅਵੇਲੇਬਲ ਹੈਗੇ ਨੇਗੇ। ਇੱਦਾਂ ਆਪਾਂ ਨੈਕ ਤੇ ਫਿਨਿਸ਼ਿੰਗ ਦਿੱਤੀ ਆ ਪਾਈਪਿੰਗ ਦੀ। ਬਾਟਮ ਹੈਗੀ ਹੈਗੀ ਇਹਦੇ ਨਾਲ ਪਲੇਨ ਬਾਟਮ ਤੇ ਆਪਾਂ ਕੋਈ ਵੀ ਕੰਮ ਨਹੀਂ ਕੀਤਾ ਹੈਗਾ। ਜੇ ਤੁਸੀਂ ਕਰਵਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਕਰਵਾ ਸਕਦੇ ਹੋ ਸਲਵਾਰ ਤੇ ਕੰਮ, ਜੇ ਤੁਸੀਂ ਨਹੀਂ ਕਰਵਾਉਣਾ ਚਾਹੁੰਦੇ ਤਾਂ ਤੁਸੀਂ ਇੱਦਾਂ ਵੀ ਲੈ ਸਕਦੇ ਹੋ। ਦੁਪੱਟਾ ਰੱਖਿਆ ਜੀ ਆਪਾਂ ਇਹਦੇ ਨਾਲ ਟਾਈ ਐਂਡ ਡਾਈ, ਬਹੁਤ ਜ਼ਿਆਦਾ ਸੋਹਣਾ। ਸਾਈਡ ਤੋਂ ਆਪਾਂ ਰੱਖਿਆ ਹੈਗਾ ਟਾਈ ਐਂਡ ਡਾਈ ਦੋਨੇ ਪੱਲੇ, ਸੈਂਟਰ ਤੋਂ ਆਪਾਂ ਸੂਟ ਨਾਲ ਦਾ ਬੇਸ ਨਾਲ ਦਾ ਰੱਖਿਆ ਹੈਗਾ।
ਆਪਾਂ ਲੈਸ ਦੀ ਫਿਨਿਸ਼ਿੰਗ ਦਿੱਤੀ ਹੈ ਮਲਟੀ ਕਲਰ ਦੀ। ਜਿੰਨੇ ਕਲਰ ਸੀਗੇ ਵਰਕ ਦੇ ਵਿੱਚ, ਓਨੇ ਕਲਰ ਦੀ ਆਪਾਂ ਲੈਸ ਦੀ ਫਿਨਿਸ਼ਿੰਗ ਦਿੱਤੀ ਹੈ। ਤੁਹਾਨੂੰ ਇਹ ਸੂਟ ਪਸੰਦ ਆਉਂਦਾ ਤਾਂ ਤੁਸੀਂ ਕਿਸੇ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ। ਠੀਕ ਹੈ ਜੀ। ਨੈਕਸਟ ਸੂਟ ਹੈਗਾ ਜੀ ਫੇਰ ਟਿਸ਼ੂ ਪ੍ਰਿੰਟ ਦੇ ਉੱਪਰ। ਇਹਦੇ ਵਿੱਚ ਵੀ ਇੱਕ ਅੱਧਾ ਸੂਟ ਹੋਣਾ, ਨਹੀਂ ਨਹੀਂ ਸ਼ਾਇਦ ਹੋਣਾ ਵੀ ਨਹੀਂ ਹੈਗਾ। ਨਹੀਂ, ਹੋਰ ਕੋਈ ਸੂਟ ਅਵੇਲੇਬਲ ਨਹੀਂ ਹੈਗਾ ਇਹਦੇ ਵਿੱਚ। ਜੇ ਤੁਸੀਂ ਲੈਣਾ ਚਾਹੁੰਦੇ ਹੋ ਪਰ ਮਿਲ ਜੂਗਾ ਔਨ ਆਰਡਰ। ਇਹਦੇ ਨਾਲ ਹੈਗੀ ਪਲੇਨ ਟਿਸ਼ੂ ਦੀ ਸਲਵਾਰ ਤੇ ਨਾਲ ਰੱਖਿਆ ਗਾ ਆਪਾਂ ਟਿਸ਼ੂ ਦਾ ਦੁਪੱਟਾ ਸ਼ਾਈਨ ਵਾਲਾ, ਕਿਉਂਕਿ ਜਿੰਨੇ ਵੀ ਸੂਟ ਹੁੰਦੇ ਨੇ ਸ਼ਾਈਨ ਹੁੰਦੀ ਹੈ ਸੂਟਾਂ ਦੇ ਵਿੱਚ, ਉਹਦੇ ਨਾਲ ਸ਼ਾਈਨ ਵਾਲਾ ਹੀ ਦੁਪੱਟਾ ਵਧੀਆ ਲੱਗਦਾ, ਹੋਰ ਕੋਈ ਨਹੀਂ ਜੱਚਦਾ। ਤੁਸੀਂ ਮਸਲੀਨ ਦੇ ਵਿੱਚ ਲੈ ਲਓ, ਚਨੌਨ ਦੇ ਵਿੱਚ ਲੈ ਲਓ, ਟਿਸ਼ੂ ਦੇ ਵਿੱਚ ਲੈ ਲਓ, ਸ਼ਾਈਨ ਹੀ ਹੁੰਦੀ ਹੈਗੀ। ਇੱਦਾਂ ਆਪਾਂ ਇਹਨੂੰ ਲੈਸ ਦੀ ਫਿਨਿਸ਼ਿੰਗ ਦਿੱਤੀ ਹੈਗੀ। ਠੀਕ ਹੈ ਜੀ। ਕੰਮ ਤੁਹਾਨੂੰ ਸਾਰਾ ਨੀਟ ਐਂਡ ਕਲੀਨ ਮਿਲੂਗਾ, ਕੰਮ ਇੱਕ ਨੰਬਰ ਮਿਲੂਗਾ। ਹੈਂਡ ਵਰਕ ਦੇ ਵਿੱਚ ਵੀ, ਮਸ਼ੀਨ ਵਰਕ ਦੇ ਵਿੱਚ ਵੀ ਸਾਰਾ ਕੰਮ ਤੁਹਾਨੂੰ ਸਾਫ਼ ਸੁਥਰਾ ਮਿਲੂਗਾ। ਜੇ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਚੈਨਲ ਤੇ ਨਵੇਂ ਸਬਸਕ੍ਰਾਈਬ ਜ਼ਰੂਰ ਕਰਿਓ, ਇੰਸਟਾਗ੍ਰਾਮ ਤੇ ਜਾ ਕੇ ਪੇਜ ਨੂੰ ਵੱਧ ਤੋਂ ਵੱਧ ਫੋਲੋ ਕਰੋ ਜੀ। ਆਰਡਰ ਦੇਣ ਵਾਸਤੇ ਤੁਸੀਂ ਪਚਾਸੀ ਸਤਵੰਜਾ ਨੱਬੇ ਪੰਜ ਜ਼ੀਰੋ ਜ਼ੀਰੋ ਨੌ ਤੇ ਤੁਸੀਂ ਆਰਡਰ ਦੇ ਸਕਦੇ ਹੋਗੇ। ਧੰਨਵਾਦ ਜੀ ਸਾਰਿਆਂ ਦਾ।